ਕੁਦਰਤ ਨੇ ਜਿੰਦਾ ਲੱਗਿਆ ਲਗਾਇਆ ਗੇਟ ਤੋੜ ਕੇ ਰੱਖ ਦਿੱਤਾ। ਵਸਦੇ ਵਸਦੇ ਘਰ ਦਾ ਹਾਲ ਕੀ ਕਰਕੇ ਰੱਖ ਦਿੱਤਾ। ਇਹ ਦੇਖੋ ਤੁਸੀਂ ਇਸ ਟਰੈਕਟਰ ਦਾ ਮੰਜ਼ਰ ਕੀ ਬਣ ਗਿਆ, ਖੌਫਨਾਕ ਮੰਜ਼ਰ ਹੈ। ਟਰੈਕਟਰ ਦੀ ਹਾਲਾਤ ਦੇਖ ਕੇ ਡਰ ਲੱਗਦਾ ਹੈ।
ਤੇਰਾਂ ਚੌਦਾਂ ਕਿੱਲੇ ਲਈ ਠੇਕੇ ਦੇ, ਸਭ ਖਤਮ ਹੋ ਗਿਆ।
ਠੇਕੇ ਤੇ ਸਭ ਖਤਮ ਹੋ ਗਿਆ।
ਰਾਸ਼ਨ ਪਾਣੀ ਤਾਂ ਭਾਜੀ ਢੇਰ ਲਾ ਦਿੱਤੇ ਆ।
ਹਾਂ
ਮੰਨ ਲਓ ਜਿੱਦਾਂ ਹੜ੍ਹ ਆਇਆ, ਉਸੇ ਤਰ੍ਹਾਂ ਹੀ ਰਾਸ਼ਨ ਵੀ ਆਇਆ। ਮਤਲਬ ਇਹਨਾਂ ਲੋਕਾਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ ਯਾਰ। ਮਤਲਬ ਚਲੋ ਅਸੀਂ ਵੀ ਤੁਹਾਨੂੰ ਪਤਾ ਵੀ ਕਿਸਾਨ ਭਰਾ ਆ, ਅਸੀਂ ਲੈ ਕੇ ਨਹੀਂ ਖਾਂਦੇ, ਅਸੀਂ ਦੇ ਕੇ ਹੀ ਖਾਂਦੇ ਹਾਂ, ਕਿਉਂਕਿ ਸਾਡੇ ਘਰਾਂ ਦੇ ਵਿੱਚ ਅੰਨ ਬਹੁਤ ਰਹਿੰਦਾ ਹੈਗਾ। ਪਰ ਹੁਣ ਜਿਹੜੀ ਮਾਰ ਪੈ ਗਈ, ਇਹਦੇ ਕਰਕੇ ਸਾਨੂੰ ਮੈਂ ਲੈਣਾ ਪੈ ਰਿਹਾ।
ਕਰੋੜਾਂ ਦੀ ਕੋਠੀ ਢਹੀ ਹੋਈ ਤਾਂ ਤੁਸੀਂ ਵੇਖੀ ਆ, ਪਰ ਜੇ ਤੁਸੀਂ ਇਸ ਘਰ ਦੇ ਹਾਲਾਤ ਦੇਖੋ ਤਾਂ ਤੁਹਾਡਾ ਰੋਣਾ ਨਿਕਲ ਜੇਗਾ। ਕੁਦਰਤ ਕਿਸ ਤਰ੍ਹਾਂ ਕਹਿਰਵਾਨ ਹੋਇਆ, ਇਹ ਮੂੰਹ ਬੋਲਦੀਆਂ ਤਸਵੀਰਾਂ ਤੁਹਾਨੂੰ ਵਿਖਾਉਣਾ। ਕੈਮਰਾ ਪਰਸਨ ਨੂੰ ਕਹੂੰਗਾ ਕਿ ਅੰਦਰ ਆਓ ਤੇ ਤਸਵੀਰਾਂ ਦਿਖਾਉਣਾ ਹੈ ਕਿ ਕੁਦਰਤ ਨੇ ਜਿੰਦਾ ਲੱਗਿਆ ਲਗਾਇਆ ਗੇਟ ਤੋੜ ਕੇ ਰੱਖ ਦਿੱਤਾ। ਇਹ ਤਸਵੀਰਾਂ ਦੇਖੋ ਤੁਸੀਂ, ਡੇਲੀ ਪੋਸਟ ਤੇ ਤਸਵੀਰਾਂ ਦਿਖਾਉਂਦੇ ਆ। ਕੈਮਰਾ ਪਰਸਨ ਦਲੇਰ ਮੇਰੇ ਨਾਲ ਨੇ। ਦਲੇਰ, ਇਹ ਦਿਖਾਓ ਪਹਿਲਾਂ ਕਿ ਗੇਟ ਦਾ ਮੰਜ਼ਰ, ਹਾਲਾਤ ਕੀ ਬਣਾ ਕੇ ਰੱਖ ਦਿੱਤੇ ਨੇ ਘਰ ਦੇ, ਕਿ ਪਾਣੀ ਦਾ ਬਹਾਅ ਕਿੰਨਾ ਤੇਜ਼ ਸੀਗਾ, ਪਾਣੀ ਦਾ ਦਬਾਅ ਕਿੰਨਾ ਤੇਜ਼ ਸੀ ਕਿ ਕਰੀਬ ਚਾਰ ਚਾਰ ਪੰਜ ਪੰਜ ਫੁੱਟ ਖਦਾਨ ਘਰ ਦੇ ਵਿੱਚ ਪਾ ਕੇ ਰੱਖ ਦਿੱਤੇ ਨੇ। ਇਹ ਤਸਵੀਰਾਂ ਨੇ, ਇਹ ਉਹ ਮੰਜ਼ਰ ਹੈ, ਇਹ ਉਹ ਛੱਬੀ ਤੋਂ ਸਤਾਈ ਤਰੀਕ ਦੇ ਖੌਫਨਾਕ ਮੰਜ਼ਰ ਤੁਹਾਨੂੰ ਦਿਖਾ ਰਿਹਾ ਕਿ ਹੱਸਦੇ ਵਸਦੇ ਘਰ ਦਾ ਹਾਲ ਕੀ ਕਰਕੇ ਰੱਖ ਦਿੱਤਾ ਹੈ। ਸਿਲਸਿਲੇਵਾਰ ਤਰੀਕੇ ਨਾਲ ਤੁਹਾਨੂੰ ਵਿਖਾਵਾਂਗੇ, ਇੱਕ ਇੱਕ ਚੀਜ਼ ਤੁਹਾਨੂੰ ਸਮਝਾਵਾਂਗੇ ਕਿ ਤੁਹਾਡੇ ਤੱਕ ਗੱਲ ਪਹੁੰਚੇ। ਪੰਜਾਬ ਦੇ ਵਿੱਚ ਬਹੁਤ ਦਾਨੀ ਸੱਜਣ ਨੇ, ਪਰ ਸਹੀ ਜਗ੍ਹਾ ਤੁਸੀਂ ਮਦਦ ਕਿਵੇਂ ਕਰਦੇ ਹੋ? ਤਾਂ ਇਹ ਦੇਖੋ ਪਹਿਲਾਂ, ਦਲੇਰ ਅੰਦਰ ਆ ਜਾਓ, ਤਾਂ ਇਹ ਦਿਖਾਓ, ਇਹ ਦੇਖੋ ਘਰ, ਤਾਂ ਇੱਧਰ ਦਿਖਾਉਣਾ ਹੈ ਕਿ ਕਿਸ ਤਰ੍ਹਾਂ ਦਾ। ਇਹ ਦੇਖੋ, ਇਹ ਗੇਟ ਹੈ। ਜਦੋਂ ਪਰਿਵਾਰ ਇੱਥੋਂ ਨਿਕਲਿਆ ਆਪਣੀ ਜਾਨ ਬਚਾ ਕੇ ਤਾਂ ਉਹ ਜਿੰਦਰਾ ਲਾ ਕੇ ਇੱਥੋਂ ਗਏ ਨੇ। ਪਾਣੀ ਦੀ ਸਪੀਡ ਇਸ ਕਦਰ ਰਹੀ ਹੋਊਗੀ ਕਿ ਜਿੰਦਾ ਲੱਗੇ ਦਾ ਲੱਗਿਆ, ਪਰ ਗੇਟ ਤੋੜ ਕੇ ਰੱਖ ਦਿੱਤਾ। ਪਾਣੀ ਦਾ ਫਲੋ, ਪਾਣੀ ਦਾ ਦਬਾਅ ਕਿੰਨਾ ਹੈ, ਇਹ ਦੇਖੋ। ਤਾਂ ਆਹ ਦਿਖਾਓ ਘਰ ਦਾ ਹਾਲ। ਇਹ ਜ਼ਿਮੀਂਦਾਰਾਂ ਦਾ ਘਰ ਹੈ, ਤਾਂ ਹਾਲਾਤ ਦੇਖੋ ਕੀ ਬਣ ਗਏ ਨੇ। ਆਹ ਦੇਖੋ, ਚੱਕਲੀ ਲਾ ਕੇ ਰੱਖ ਦਿੱਤੀ ਹੈ ਸਾਰੇ ਕਾਸੇ ਦੀ। ਤਾਂ ਇਹ ਤਸਵੀਰਾਂ ਨੇ, ਅੰਦਰ ਦੀਆਂ ਤਸਵੀਰਾਂ ਦਿਖਾਉਣਾ ਤੁਹਾਨੂੰ ਹੋਰ। ਅਗਰ ਕਿਸਾਨਾਂ ਦਾ ਜ਼ਿਕਰ ਕਰਾਂ, ਜੱਟਾਂ ਦੇ ਘਰ ਦਾ ਜ਼ਿਕਰ ਕਰਾਂ, ਤਾਂ ਆਪਣੇ ਨਾਲੋਂ ਵੱਧ ਉਹ ਟਰੈਕਟਰ ਨੂੰ ਸ਼ਿੰਗਾਰ ਕੇ ਰੱਖਦੇ ਨੇ, ਪਰ ਕਿਸਾਨ ਦੇ ਪੁੱਤ ਦਾ ਹੁਣ ਹਾਲ ਕੀ ਹੋ ਗਿਆ ਇਹ ਦੇਖ ਲਓ। ਇਹ ਟਰੈਕਟਰ ਹੈ, ਟਰੈਕਟਰ ਤੇ ਮਿੱਟੀ ਨਹੀਂ ਪੈਣ ਦਿੰਦੇ, ਇੰਨੇ ਦਾ ਟਰੈਕਟਰ ਨਹੀਂ ਹੁੰਦਾ ਜਿੰਨੇ ਟਰੈਕਟਰ ਤੇ ਉੱਪਰ ਉਹ ਲਾ ਕੇ ਉਹਨੂੰ ਸ਼ਿੰਗਾਰਿਆ ਵਾ ਹੁੰਦਾ। ਪਰ ਇਹ ਦੇਖੋ ਤੁਸੀਂ ਇਸ ਟਰੈਕਟਰ ਦਾ ਮੰਜ਼ਰ ਕੀ ਬਣ ਗਿਆ, ਖੌਫਨਾਕ ਮੰਜ਼ਰ ਹੈ। ਟਰੈਕਟਰ ਦੀ ਹਾਲਾਤ ਦੇਖ ਕੇ ਡਰ ਲੱਗਦਾ। ਟਰੈਕਟਰ ਤੇ ਸਰਪੰਚ ਲਿਖਿਆ ਹੋਇਆ। ਤਾਂ ਦੇਖੋ ਤੁਸੀਂ, ਦਲੇਰ ਨੂੰ ਕਹੂੰਗਾ, ਦਲੇਰ ਟਰੈਕਟਰ ਦੇ ਨਾਲ ਇੱਕ ਵਾਰ ਦਰਸ਼ਕਾਂ ਨੂੰ ਸਮਝਾ ਦਿੰਦੇ ਆ, ਜਦੋਂ ਤੁਸੀਂ ਬੰਨ ਟੁੱਟਦਾ ਤਾਂ ਪਾਣੀ ਗੋਲੀ ਦੀ ਸਪੀਡ ਦੀ ਤਰ੍ਹਾਂ ਇੱਥੋਂ ਦਾਖਲ ਹੁੰਦਾ। ਤਾਂ ਆਹ ਦੇਖੋ ਕਿਸ ਤਰ੍ਹਾਂ ਦੇ ਹਾਲਾਤ ਨੇ, ਇੱਥੋਂ ਐਂਟਰ ਹੁੰਦਾ ਤਾਂ ਇਹ ਟਰੈਕਟਰ ਇੱਥੇ ਮੌਤ। ਆਹ ਦੇਖੋ ਤੁਸੀਂ ਕਿੰਨੀ ਸਪੀਡ ਹੋਊਗੀ ਕਿ ਫਰਸ਼ ਦੇ ਟੁਕੜੇ ਟੁਕੜੇ ਕਰਕੇ ਰੱਖ ਦਿੱਤੇ ਨੇ। ਇਹ ਖੌਫਨਾਕ ਤਸਵੀਰਾਂ ਨੇ, ਬੇਹੱਦ ਡਰਾਵਣੀਆਂ ਤਸਵੀਰਾਂ ਨੇ। ਇਹ ਪਾਣੀ ਤੋਂ ਪਾਣੀ ਦੇ ਉੱਤਰ ਜਾਣ ਤੋਂ ਬਾਅਦ ਦੀਆਂ ਤਸਵੀਰਾਂ ਨੇ। ਹਜੇ ਲੜਾਈ ਖਤਮ ਨਹੀਂ ਹੈ, ਪਾਣੀ ਉਤਰਿਆ ਹੈ, ਜੱਦੋ ਜਹਿਦ ਤਾਂ ਸ਼ੁਰੂ ਹੋਈ ਹੈ, ਹਜੇ ਬਹੁਤ ਸਟੇਬਲ ਰਹਿਣ ਦੀ ਲੋੜ ਹੈ। ਦੇਖੋ ਇਹ ਚੱਕ ਚੱਕ ਕੇ ਪਾਣੀ ਨੇ ਇੱਥੇ ਜਿਹੜੇ ਨੇ ਉਹ ਪੱਥਰ ਟਰੈਕਟਰ ਦੇ ਅੱਗੇ ਲਾਤੇ। ਇਹ ਹਾਲਾਤ ਦੇਖੋ, ਟਰੈਕਟਰ ਦਾ ਮੰਜ਼ਰ ਤੇ ਹਾਲਾਤ ਬਣੇ ਕੀ ਹੋਏ ਨੇ। ਇਹ ਬਹੁਤ ਖੌਫਨਾਕ ਤਸਵੀਰਾਂ ਨੇ। ਇਹ ਪੰਜਾਬ ਦੀ ਤਰਾਸਦੀ ਹੈ, ਕੁਦਰਤ ਪੰਜਾਬ ਤੇ ਕਹਿਰਬਾਨ ਹੋਈ ਆ। ਅੱਗੇ ਬਾਈ ਹੋਣੀ ਬੈਠੇ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਹੈ ਵੀਰੇ ਆਪਣਾ?
ਸਤਿ ਸ਼੍ਰੀ ਅਕਾਲ ਬਾਈ। ਨਾਮ ਬਲਜੀਤ ਸਿੰਘ ਜੀ।
ਬਲਜੀਤ ਸਿੰਘ।
ਹਾਂਜੀ
ਬਲਜੀਤ ਬਾਈ, ਬਹੁਤ ਬੁਰਾ ਹਾਲ ਹੋ ਗਿਆ।
ਜੀ, ਕੀ ਕਰ ਸਕਦੇ ਆ, ਕੁਦਰਤ ਦੀ ਮਾਰ ਆ ਜੀ।
ਹੂੰ
ਇਹ ਤਾਂ ਹੁਣ ਤੁਹਾਡੇ ਸਾਹਮਣੇ।
ਅੱਛਾ, ਢਾਈ ਡੇਢ ਕਰੋੜ ਦੀ ਕੋਠੀ ਤਾਂ ਸਭ ਨੇ ਦੇਖ ਲਈ, ਪਰ ਅਸੀਂ ਤੁਹਾਡੇ ਘਰ ਪਹੁੰਚੇ ਹਾਂ, ਤੁਹਾਡੇ ਘਰ ਦਾ ਵੀ ਬੁਰਾ ਹਾਲ ਹੋ ਗਿਆ।
ਹਾਂਜੀ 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 ਇਹ ਤੁਸੀਂ ਦੇਖਿਆ ਪੰਜ ਸੱਤ ਘਰ ਸਾਰੇ ਇੱਕੋ ਜਿਹੇ ਹੀ ਨੇ।
ਹੂੰ
ਬਹੁਤ ਜ਼ਿਆਦਾ ਇਹ, ਪਰ ਪੰਜ ਸੱਤ ਘਰਾਂ ਵਿੱਚ ਆ ਗਏ ਨਾ, ਪਾਣੀ ਦਾ ਬੈਕ ਸਾਈਡ ਤੋਂ ਟੁੱਟ ਗਿਆ ਅਤੇ ਸਾਹਮਣੇ ਦੋ ਜਗ੍ਹਾ 'ਤੇ ਬੰਨ੍ਹ ਟੁੱਟ ਗਿਆ ਅਤੇ ਇਹ ਥੋੜ੍ਹਾ ਡਾਊਨ ਏਰੀਆ ਸੀਗਾ, ਇੱਧਰ ਨੂੰ ਪਾਣੀ ਦਾ ਫਲੋ ਜ਼ਿਆਦਾ ਹੋ ਗਿਆ।
ਹੂੰ ਹੂੰ ਅਗਰ ਉਹ ਨਾ ਬੰਨ ਟੁੱਟਦਾ
ਫਿਰ ਤਾਂ ਇਹ ਉਹ ਹੋ ਜਾਣਾ ਸੀ ਜਿੱਦਾਂ ਚੂਹਾ ਨਹੀਂ ਹੁੰਦਾ ਰੋਡ ਦੇ ਵਿੱਚ ਚਾਰ ਚਫੇਰੇ ਘਿਰ ਜਾਂਦਾ, ਉਹ ਹਾਲ ਸੀ ਸਾਡਾ।
ਉਹ ਹਾਲ ਸੀ।
ਹਾਂਜੀ
ਅੱਛਾ, ਮੈਨੂੰ ਦੱਸੋਗੇ ਉਸ ਉਸ ਵੇਲੇ ਦਾ ਮੰਜ਼ਰ ਕੀ ਰਿਹਾ ਜਦੋਂ ਇੱਥੇ ਪਾਣੀ ਆਇਆ?
ਯਾਰ ਭਾਜੀ, ਅਸੀਂ ਖੁਦ ਸਵੇਰੇ ਰਾਤ ਸਾਰੀ ਜਾਗੇ ਬੰਨ੍ਹ ਦੇ ਉੱਤੇ, ਸਾਰੇ ਤਕਰੀਬਨ ਸਾਡੇ ਸਾਰੇ ਵੀਰ ਭਰਾ ਸਾਰੇ ਸਾਰੇ ਸੀਗੇ, ਕਿਉਂਕਿ ਸਾਨੂੰ ਲੱਗਦਾ ਸੀ ਕਿ ਪਾਣੀ ਦਾ ਵਹਾਅ ਕਿਸੇ ਤਰ੍ਹਾਂ ਰੋਕ ਲਿਆ ਜਾਏ, ਨਹੀਂ ਤਾਂ ਬਹੁਤ ਬਰਬਾਦੀ ਕਰੇਗਾ।
ਹੂੰ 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 ਹੂੰ
ਅਤੇ ਸਾਰੇ ਹੀ ਜਾਗਦੇ ਸੀ ਰਾਤ, ਬਾਰਿਸ਼ ਵੀ ਉਸ ਦਿਨ ਬਹੁਤ ਜ਼ਿਆਦਾ ਸੀਗੀ ਅਤੇ ਸਾਰੇ ਉੱਥੇ ਖੜ੍ਹੇ। ਪਾਣੀ ਜਦੋਂ ਪੰਜ ਵਜੇ ਨੇ, ਪਾਣੀ ਜਿਹੜਾ ਤੁਸੀਂ ਬੰਨ੍ਹ ਦੇ ਉੱਪਰ ਦੀ ਆਉਣ ਲੱਗ ਪਿਆ ਸੀਗਾ ਅਤੇ ਜਦੋਂ ਟੁੱਟਾ ਆ ਉਦੋਂ ਵੀ ਉੱਥੇ ਜੀ ਖੜ੍ਹੇ ਸੀਗੇ।
ਹੂੰ ਹੂੰ ਵੀ ਟੁੱਟ ਗਿਆ।
ਜਦੋਂ ਉਹਨਾਂ ਨੇ ਦੇਖਿਆ ਫਿਰ ਇਹ 'ਚ ਹਾਂਜੀ ਟੁੱਟ ਗਿਆ। ਇਹ ਇਹ ਛੇ ਕੁ ਵਜੇ ਦਾ ਟਾਈਮ ਸੀਗਾ।
ਕਿੰਨੇ ਵਜੇ ਟੁੱਟਿਆ ਜੀ? ਸਵੇਰੇ।
ਹਾਂਜੀ, ਸਵੇਰੇ ਮੋਰਨਿੰਗ।
ਅੱਛਾ ਬਾਈ, ਖੇਤੀ ਕਿੰਨੀ ਕਰਦੇ ਹੋ?
ਠੇਕੇ ਵੇ ਭਾਜੀ ਜ਼ਮੀਨ ਹੈਗੀ ਆ ਤੇਰ੍ਹਾਂ ਚੌਦਾਂ ਕਿੱਲੇ ਲਈ।
ਠੇਕੇ ਤੇ ਸਭ ਖਤਮ ਹੋ ਗਿਆ।
ਠੇਕੇ 'ਤੇ ਸਭ ਖਤਮ ਹੋ ਗਿਆ।
ਬਾਈ, ਆਪਣੇ ਲੋਕ ਤਾਂ ਟਰੈਕਟਰ 'ਤੇ ਮਿੱਟੀ ਨਹੀਂ ਲੱਗਣ ਦਿੰਦੇ ਯਾਰ ਬਾਈ।
ਹੁਣ ਤੁਸੀਂ ਦੇਖਿਆ ਭਾਜੀ, ਅਸੀਂ ਛੇ ਸੱਤ ਦਿਨ ਬਾਅਦ ਤਾਂ ਆਪਣੇ ਘਰ ਆਏ ਸੀ, ਕਿਉਂ ਪਾਣੀ ਇਹਦੇ ਵਿੱਚੋਂ ਦੇ ਘਰਾਂ ਦੇ ਪੰਜ ਛੇ ਦਿਨ ਫਲੋ ਹੋਇਆ।
ਹਾਂ। ਹੂੰ।
ਉਸ ਤੋਂ ਬਾਅਦ ਆ ਜਗ੍ਹਾ ਜਿਹੜੀ ਆ,
ਮਾਤਾ ਆਉਂਗੇ? ਆਉਂਗੇ ਤੁਸੀਂ? ਹੂੰ, ਜੀ ਜੀ।
ਜਗ੍ਹਾ ਜਿਹੜੀ ਆ ਉਹ ਸਮਾਨ ਥੋੜ੍ਹਾ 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 ਸਾਫ਼ ਕਰਕੇ ਰੱਖ ਲਿਆ, ਕਿਉਂਕਿ ਜਗ੍ਹਾ ਜਿਹੜੀ ਘਰ ਦੀ ਉਹ ਵੀ ਖਰਾਬ ਹੋ ਗਈ, ਜਿੱਥੇ ਰੱਖਣਾ ਸੀ ਕੱਢ ਕੇ
ਹੂੰ। ਹਾਂ, ਸਾਰਾ ਭਿੱਜ ਗਿਆ।
ਭਿੱਜ ਗਿਆ, ਸਾਰੇ ਟੋਏ ਪੈ ਗਏ ਨੇ, ਕੋਈ ਰੱਖਣ ਨੂੰ ਜਗ੍ਹਾ ਉਹ ਥੋੜ੍ਹੀ ਜਿਹੀ ਹੈਗੀ, ਉੱਥੇ ਥੋੜ੍ਹਾ ਥੋੜ੍ਹਾ ਸਮਾਨ ਕਰ ਰਹੇ ਹਾਂ ਸਫਾਈ ਘਰ ਦੀ।
ਮਾਤਾ ਜੀ, ਇਹ ਟਰੈਕਟਰ ਸਾਰਾ ਸਮਾਨ ਖਰਾਬ ਹੋ ਗਿਆ।
ਹੁਣ ਵੇਖੋ ਮਹਾਰਾਜ ਕਿੱਦਾਂ ਠੀਕ ਕਰਦਾ, ਜਾਂ ਤੁਹਾਡੀ ਸਹਾਇਤਾ ਮਿਲੂ ਤੇ ਫੇਰ ਹੋਣਾ, ਨਹੀਂ ਤੇ ਉੱਦਾਂ ਨਹੀਂ ਹੋਣਾ, ਇੱਥੇ ਪਿਆ ਰਹਿਣਾ।
ਅੱਛਾ, ਬ- ਉਸ ਦਿਨ ਜਾਨ ਬਚਾਉਣੀ ਮੁਸ਼ਕਿਲ ਹੋਈ ਹੋਈ ਸੀ।
ਜਾਨ ਬਚਾਉਣੀ ਮੁਸ਼ਕਲ ਹੋ ਗਈ।
ਅੱਛਾ ਬਾਈ ਜੀ, ਮੈਨੂੰ ਐਂ ਦੱਸੋ, ਬ- ਹੁਣ ਕਿੰਨੇ ਦਿਨ ਬਾਅਦ ਫਿਰ ਘਰ ਵਾਪਸੀ ਹੋਈ?
ਛੇ ਦਿਨ ਬਾਅਦ ਆਏ ਸੀ ਅਸੀਂ, ਛੇ ਦਿਨ ਬਾਅਦ ਘਰ ਆਏ ਸੀ, ਘਰੇ ਨਹੀਂ ਆਏ ਭਾਜੀ, ਪਾਣੀ ਦਾ ਫਲੋ ਬਹੁਤ ਜ਼ਿਆਦਾ ਸੀਗਾ।
ਹੂੰ। ਛੇ ਦਿਨ ਘਰ ਹੀ ਨਹੀਂ ਆਏ। ਹੂੰ।
ਮੈਂ ਇੱਕ ਦਿਨ ਸ਼ਾਮ ਨੂੰ ਆਇਆ ਸੀ, ਕੋਸ਼ਿਸ਼ ਕੀਤੀ ਕਿ ਘਰ ਦੇਖ ਕੇ ਆਉਣਾ ਕਿ ਕੀ ਹਾਲਤ ਆ, ਲੇਕਿਨ ਹਾਂ ਜਿੱਥੇ ਜੇ ਸੀ ਬੀ ਵਗੈਰਾ ਆਰਮੀ ਦੀਆਂ ਗੱਡੀਆਂ ਖੜ੍ਹੀਆਂ ਨੇ, ਇੱਥੇ ਪਾਣੀ ਦਾ ਵਹਾਅ ਬਹੁਤ ਜ਼ਿਆਦਾ ਸੀ ਕਿ ਮੈਂ ਫਿਰ ਪਿੱਛੇ ਮੁੜ ਗਿਆ।
ਹੂੰ। ਹਾਂ। ਅੱਛਾ ਬਾਈ, ਆਰਮੀ ਵਾਲੇ ਗੱਡੀਆਂ ਇੱਕਣੇ ਇੱਥੇ ਹੀ ਛੱਡ ਕੇ ਚਲੇ ਗਏ?
ਹਾਂਜੀ ਬਾਈ, ਇਹ ਜਦੋਂ ਪਾਣੀ ਬੰਨ੍ਹ ਟੁੱਟਾ ਨਾ, ਉਸ ਤੋਂ ਅੱਧੇ ਘੰਟੇ ਬਾਅਦ ਇਹ ਉੱਥੇ ਪਹਿਲਾਂ ਇਹਨਾਂ ਦੀਆਂ ਉਹ ਉੱਪਰ ਤੁਸੀਂ ਬੰਨ੍ਹ ਦੇ ਉੱਤੇ ਨਾ ਆ ਬੀ ਐਸ ਐਫ ਨੇ ਸਾਰਾ ਆਪਣਾ ਬਾਹਰ ਕੱਢ ਕੇ ਰੱਖਿਆ ਸੀ, ਕਿਉਂਕਿ ਇਹਨਾਂ ਦੀ ਅੱਗੇ ਚੌਂਕੀ ਹੈਗੀ ਆ ਬੀ ਐਸ ਐਫ ਦੀ ਬਾਰਡਰ ਦੇ ਨਾਲ, ਬਸੰਤਰ ਚੌਂਕੀ, ਉੱਥੇ ਸੀ ਰਿਹਾਇਸ਼।
ਹਾਂ। ਚੌਂਕੀਆਂ। ਹਾਂ। ਹੂੰ। ਹੂੰ।
ਉੱਥੋਂ ਇਹਨਾਂ ਨੇ ਆਪਣਾ ਜਿਹੜਾ ਲੋਹੜੀ ਦਾ ਕੁਛ ਪਹਿਲਾਂ ਵੀ ਕੱਢਿਆ, ਕਿਉਂਕਿ ਇਹਨਾਂ ਨੂੰ ਤਾਂ ਪਹਿਲਾਂ ਹੀ ਖਬਰ ਮਿਲ ਗਈ ਹੋਣੀ ਸੀ ਕਿ ਕੀ ਹਾਲਾਤ ਹੋਣ ਵਾਲੇ ਨੇ।
ਹੂੰ।
ਉਸ ਤੋਂ ਬਾਅਦ ਇਹਨਾਂ ਨੇ ਇੱਥੇ ਤੁਸੀਂ ਬੰਨ੍ਹ ਦੇ ਉੱਤੇ ਉੱਥੇ ਸੇਫ ਜਗ੍ਹਾ ਉੱਤੇ ਸਾਰਾ ਆਪਣਾ ਕੱਢ ਕੇ ਰੱਖਿਆ ਸੀ। ਉਸ ਤੋਂ ਬਾਅਦ ਇਹ ਜਿਹੜੀਆਂ ਦੋ ਤਿੰਨ ਗੱਡੀਆਂ ਜਦੋਂ ਬੰਨ੍ਹ ਟੁੱਟਾ, ਇਹ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਗੱਡੀਆਂ ਸਾਡੀਆਂ ਫੋਰ ਬਾਈ ਫੋਰ ਨੇ, ਅਸੀਂ ਪਾਣੀ ਦੇ ਵਿੱਚੋਂ ਕੱਢ ਕੇ ਲੈ ਜਾਣੀਆਂ ਹੈਗੀਆਂ, ਲੇਕਿਨ ਜਦੋਂ ਉਹ ਆਏ ਨੇ ਤਾਂ ਇਹ ਅੱਗੋਂ ਰਸਤਾ ਸਾਰਾ ਟੁੱਟ ਗਿਆ ਸੀਗਾ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਇੱਕ ਗੱਡੀ ਅੱਗੇ ਜਿਹੜੀ ਸੀ ਉਹਨੇ ਬੈਕ ਮਾਰਨ ਦੀ ਕੋਸ਼ਿਸ਼ ਕੀਤੀ ਕਿ ਆਪਾਂ ਪਿਛਾਂਹ ਨੂੰ ਚਲੇ ਜਾਂਦੇ ਹਾਂ, ਲੇਕਿਨ ਪਾਣੀ ਦਾ ਵਹਾਅ ਉਨੇ ਟਾਈਮ ਤੱਕ ਬਸ ਉਹਨਾਂ ਸੋਚਣ ਤੱਕ ਵੀ ਇੰਨਾ ਜ਼ਿਆਦਾ ਹੋ ਗਿਆ ਕਿ ਉਹ ਸਾਰਾ ਜਿੱਥੇ ਛੱਡ ਕੇ ਉਹ ਸਾਹਮਣੇ ਵਾਲੀ ਜਿਹੜੀ ਕੋਠੀ ਆ ਉਹਦੇ ਵਿੱਚ ਚਲੇ ਗਏ।
ਹੂੰ। ਜਿੱਥੇ ਖੜੀਆਂ ਵੀ ਛੱਡਤੀਆਂ। ਉੱਥੋਂ ਫਿਰ ਰੈਸਕਿਊ ਹੈਲੀਕਾਪਟਰ ਨਾਲ ਗਏ।
ਹਾਂ, ਹੈਲੀਕਾਪਟਰ ਨਾਲ ਰੈਸਕਿਊ ਕੀਤਾ ਉਹਨਾਂ ਨੂੰ।
ਅੱਛਾ ਬਾਈ ਜੀ, ਬ- ਹੁਣ ਜ਼ਿੰਦਗੀ ਅ, ਮੁਸ਼ਕਿਲ ਕਿੰਨੀ ਹੈ ਇਸ ਵੇਲੇ? ਸੋਰਸ ਆਫ ਇਨਕਮ ਕੀ ਹੈ?
ਸੋਰਸ ਹੈ ਇਨਕਮ ਸਰ ਇਹੀ ਆ ਕਿ ਆਪਣਾ ਫਸਲਵਾੜੀ ਸੀਗੀ, ਖਤਮ ਹੋ ਗਈ, ਤੁਹਾਨੂੰ ਪਤਾ ਹੈ।
ਹੂੰ। ਖਤਮ ਹੋ ਗਈ। ਪੰਜਾਬੀ ਆਉਂਦੇ ਆ?
ਹਾਂ, ਆਪਣੇ ਸੀ ਬਹੁਤ ਆਏ ਵੀਰ ਭਰਾ ਪੁੱਛਣ ਕਿ ਕਿੱਦਾਂ ਦੇ ਹਾਲਾਤ, ਕੀ ਰਾਸ਼ਨ ਪਾਣੀ ਤਾਂ ਭਾਜੀ ਢੇਰ ਲਾ ਦਿੱਤੇ ਉਹਨਾਂ ਨੇ।
ਹਾਂ, ਕੋਈ ਕਮੀ ਤਾਂ ਨਹੀਂ ਛੱਡੀ ਉਹਨਾਂ ਨੇ? ਹਾਂ,
ਮੰਨ ਲਓ ਜਿੱਦਾਂ ਹੜ੍ਹ ਆਇਆ ਉਸੇ ਤਰ੍ਹਾਂ ਹੀ ਰਾਸ਼ਨ ਵੀ ਆਇਆ, ਹੜ੍ਹ ਹੀ ਆ ਗਿਆ ਭਾਜੀ।
ਹੜ੍ਹ ਹੀ ਆ ਗਿਆ ਉਹ ਵੀ।
ਮਤਲਬ ਇਹਨਾਂ ਲੋਕਾਂ ਦਾ ਅਸੀਂ ਦੇਣਾ ਨਹੀਂ ਦੇ ਸਕਦੇ ਯਾਰ।
ਹਾਂ।
ਮੰਨ ਲਓ ਚਲੋ ਅਸੀਂ ਵੀ ਤੁਹਾਨੂੰ ਪਤਾ ਵੀ ਕਿਸਾਨ ਭਰਾ ਆ, ਅਸੀਂ ਲੈ ਕੇ ਨਹੀਂ ਖਾਂਦੇ, ਅਸੀਂ ਦੇ ਕੇ ਹੀ ਖਾਂਦੇ ਹਾਂ, ਕਿਉਂਕਿ ਸਾਡੇ ਘਰਾਂ ਦੇ ਵਿੱਚ ਅੰਨ ਬਹੁਤ ਰਹਿੰਦਾ ਹੈਗਾ।
ਹਾਂ। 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 ਹਾਂ।
ਪਰ ਹੁਣ ਜਿਹੜੀ ਮਾਰ ਪੈ ਗਈ ਇਹਦੇ ਕਰਕੇ ਸਾਨੂੰ ਮੈਂ ਲੈਣਾ ਪੈ ਰਿਹਾ ਹੈਗਾ।
ਕੀ ਕਰੀਏ?
ਹਾਂਜੀ, ਹੁਣ ਤੁਸੀਂ ਦੇਖਿਆ ਹੋਣਾ ਭੜੋਲਾ ਸਾਰਾ ਪਾੜ ਗਿਆ, ਜਿਹੜੀ ਸਾਲ ਭਰ ਖਾਣਾ ਹੁੰਦਾ ਹੈ ਉਹ ਤਾਂ ਨਿਕਲ ਗਿਆ ਵਿੱਚੋਂ ਦੀ।
ਹਾਂ। ਹੂੰ।
ਠੀਕ ਹੈ ਬਾਈ, ਬਹੁਤ ਮਿਹਰਬਾਨੀ। ਤਾਂ ਦੇਖੋ, ਬ- ਬਹੁਤ ਸਾਰੇ ਦਾਨੀ ਸੱਜਣ ਲੋਕ ਨੇ, ਲੋੜ ਹੈ ਸਹੀ ਜਗ੍ਹਾ ਪਹੁੰਚਣ ਦੀ ਤਾਂ ਕਿ ਲੋਕਾਂ ਦੀ ਮਦਦ ਹੋ ਸਕੇ। ਇਸ ਵੇਲੇ ਘੋਨੇ ਵਾਲਾ ਪਿੰਡ ਦੇ ਵਿੱਚ ਮੌਜੂਦ ਹਾਂ ਤੇ ਇਹ ਉਹ ਜਗ੍ਹਾ ਹੈ ਜਿੱਥੇ ਸਭ ਤੋਂ ਵੱਧ ਪਾਣੀ ਨੇ ਹਿੱਟ ਕਰਿਆ। ਇਹਨਾਂ ਲੋਕਾਂ ਦਾ ਮੁੜ ਵਸੇਬੇ ਦੇ ਲਈ ਬਾਂਹ ਫੜਨੀ ਚਾਹੀਦੀ ਹੈ ਤਾਂ ਕਿ ਇਹਨਾਂ ਦੀ ਜ਼ਿੰਦਗੀ ਦੁਬਾਰਾ ਟਰੈਕ ਤੇ ਚੜ੍ਹ ਸਕੇ। ਕੈਮਰਾ ਪਰਸਨ ਦਲੇਰ ਨਾਲ ਗਗਨ ਸ਼ੁਕਲਾ, Daily Post Punjabi.